ਡੇਰਾ ਬਾਬਾ ਨਾਨਕ ਦੀ ਪਾਰਕ 'ਚ ਲੱਗੀ ਅੱਗ, ਅੱਗ ਲੱਗਣ ਨਾਲ ਘਾਹ ਅਤੇ ਬੂਟੇ ਸੜ ਕੇ ਹੋਏ ਸੁਆਹ, ਲੋਕਾਂ ਵਿੱਚ ਭਾਰੀ ਰੋਸ, ਪੁਲਿਸ ਨੂੰ ਕਾਰਵਾਈ ਦੀ ਕੀਤੀ ਮੰਗ। ਡੇਰਾ ਬਾਬਾ ਨਾਨਕ ਦੀ ਰੰਧਾਵਾ ਪਾਰਕ ਵਿੱਚ ਭੇਤਭਰੀ ਹਾਲਤ 'ਚ ਅੱਗ ਲੱਗਣ ਨਾਲ ਘਾਹ ਅਤੇ ਲੱਗੇ ਉੱਥੇ ਬੂਟੇ ਸੜ ਕੇ ਸੁਆਹ ਹੋ ਗਏ, ਜਿਸ ਨਾਲ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਲੋਕਾਂ ਅਤੇ ਸੰਬੰਧਿਤ ਆਗੂਆਂ ਨੇ ਕਿਹਾ ਕਿ ਜਿਸ ਨੇ ਵੀ ਇਹ ਕਾਰਵਾਈ ਕੀਤੀ ਹੈ, ਉਹ ਅਤਿ ਨਿੰਦਣਯੋਗ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦਿਆਂ ਕਿਹਾ ਕਿ ਜਿਹੜੇ ਵੀ ਇਹ ਭੈੜੇ ਅਨਸਰ ਨੇ ਕਾਰਵਾਈ ਕੀਤੀ ਹੈ, ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਜੋ ਅਗਾਂਹ ਤੋਂ ਅਜਿਹਾ ਕੋਈ ਘਿਨਾਉਣਾ ਕੰਮ ਨਾ ਕਰ ਸਕੇ।
ਇਹ ਜੀ ਜਿਹੜੀ ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਦਿੱਤਾ ਰੰਧਾਵਾ ਪਾਰਕ ਦੀ ਤੁਸੀਂ ਗੱਲ ਕਰਦੇ ਹੋ ਨਾ, ਤੁਸੀਂ ਮੌਕਾ ਦੇਖ ਕੇ ਆਏ ਹੋ। ਇਹ ਬਹੁਤ ਸੁੰਦਰ ਪਾਰਕ ਬਣੀ ਹੈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਸਦਕਾ, ਜਿਨ੍ਹਾਂ ਨੇ ਡੇਰਾ ਬਾਬਾ ਨਾਨਕ ਨੂੰ ਇਹ ਗਿਫਟ ਦਿੱਤਾ ਹੋਇਆ। ਇੱਥੇ ਆ ਹੁਣ ਛੁੱਟੀਆਂ ਚੱਲਦੀਆਂ ਪਈਆਂ ਸਕੂਲਾਂ ਦੀਆਂ, ਸ਼ਾਮ ਦੇ ਵੇਲੇ 300, 350 ਲੇਡੀਜ਼ ਤੋਂ ਲੈ ਕੇ ਬੱਚਿਆਂ ਤੱਕ ਉੱਥੇ ਪਬਲਿਕ ਇਕੱਠੀ ਹੋਈ ਹੁੰਦੀ ਆ ਔਰ ਸਵੇਰੇ ਵੀ 200, 250 ਬੰਦਾ ਜਿਹੜਾ ਉੱਥੇ ਮਾਰਨਿੰਗ ਵਾਕ ਤੇ ਜਾਂਦਾ ਸੀ। ਖੁਦ ਜਾਂਦੇ ਹਾਂ ਜੀ ਉੱਥੇ, ਉਹ ਪਾਰਕ ਦੀ ਸੇਵਾ ਵੀ ਕਰੀਦੀ ਆ। ਪਰ ਬੜੀ ਦੁੱਖ ਦੀ ਗੱਲ ਆ ਵੀ ਉੱਥੇ ਬੜੇ ਛੋਟੇ ਪੌਦੇ ਲਾਏ, ਵੱਡੇ ਹੋਏ, ਪਾਣੀ ਦੇ ਕੇ, ਗੋਡੀਆਂ ਕਰਕੇ, ਉਹਦੀ ਸੁਰੱਖਿਅਤ ਕਰਕੇ ਉਹਨੂੰ ਬੜਾ ਤਿਆਰ ਕੀਤਾ ਤੇ ਸ਼ਰਾਰਤੀ ਅਨਸਰ ਜਿਹੜੇ ਨੇ, ਉਹਨਾਂ ਨੇ ਇਹ ਉੱਥੇ ਅੱਗ ਲਾ ਕੇ ਤੇ ਗਲਤ ਕੰਮ ਕੀਤਾ। ਇਹ ਜਿਹੜੇ ਸ਼ਰਾਰਤੀ ਅਨਸਰ ਉੱਥੇ ਹੋਰ ਵੀ ਦੇਖੇ ਨੇ ਕਈ, ਸ਼ਾਮ ਦੇ ਵੇਲੇ ਕਈ ਉੱਥੇ ਪਊਆ ਪੀ ਕੇ ਸੁੱਟ ਜਾਂਦੇ ਨੇ, ਕਈ ਚਿਕਨ ਵਾਲੇ ਲਿਫਾਫੇ ਸੁੱਟ ਜਾਂਦੇ ਆ, ਬੀੜੀ ਸਿਗਰਟ ਤੱਕ ਵੀ। ਇਹਨਾਂ ਲੋਕਾਂ ਨੂੰ ਜਿਹੜਾ ਨਾ ਵਾਰਨਿੰਗ ਆ ਵੀ ਜੇ ਇਹੋ ਜਿਹਾ ਦੁਬਾਰਾ ਕੋਈ ਕੰਮ ਹੋਇਆ ਨਾ, ਇਹ ਬਖਸ਼ੇ ਨਹੀਂ ਜਾਣਗੇ। ਅਸੀਂ ਦੋ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਵੀ ਇੱਥੇ ਸ਼ਰਾਰਤੀ ਅਨਸਰ ਸ਼ਾਮਾਂ ਵੇਲੇ ਆਉਂਦੇ ਨੇ, ਪਰ ਪੁਲਿਸ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਜੀ। ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਜੀ।
ਦੇਖੋ ਜੀ, ਇੰਨੀ ਵਧੀਆ ਪਾਰਕ ਬਣੀ ਦੀ ਹੈ, ਹਰਿਆਲੀ ਆ, ਸਾਰਾ ਸ਼ਹਿਰ ਇੱਥੇ ਸੈਰ ਕਰਨ ਆਉਂਦਾ, ਖੇਲਣ ਆਉਂਦੇ ਬੱਚੇ, ਤੇ ਜਿਸ ਵੀ ਸ਼ਰਾਰਤੀ ਅਨਸਰ ਨੇ ਇਹ ਘਿਨਾਉਣੀ ਹਰਕਤ ਕੀਤੀ ਆ, ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦੇਣ ਲੱਗੇ ਹਾਂ, ਠੀਕ ਹੈ ਨਾ, ਤੇ ਭਾਲ ਕਰੋ ਇਹ ਕਿਹੜਾ ਸ਼ਰਾਰਤੀ ਅਨਸਰ ਆ ਜਿਹੜਾ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦਾ। ਦੇਖੋ ਕਿੰਨੀ ਵਧੀਆ ਪਾਰਕ ਬਣੀ ਦੀ ਸਾਡੀ, ਵਧੀਆ ਫੁੱਲ ਬੂਟੇ ਲੱਗੇ ਦੇ ਨੇ, ਤੇ ਇਹੋ ਜਿਹਾ ਅੱਗ ਲਾ ਦੇਣਾ, ਇਹਨੂੰ ਸਾੜ ਦੇਣਾ ਬਹੁਤ ਮਾੜੀ ਗੱਲ ਆ। ਬਾਕੀ ਆਪਣੇ ਵੀ ਅਸੀਂ ਮਿਊਨਿਸਪੈਲਿਟੀ ਦੇ ਮੁਲਾਜ਼ਮਾਂ ਨੂੰ ਕਹਿੰਦੇ ਖਿਆਲ ਰੱਖੋ, ਪਲੱਸ ਪੁਲਿਸ ਨੂੰ ਵੀ ਕਹਿੰਦੇ ਆ। ਆਹੋ ਬਿਲਕੁਲ ਜੀ, ਸਾਰੀਆਂ ਥੱਲੇ ਤਾਰਾਂ ਸੜ ਗਈਆਂ ਜੀ, ਦਰਖਤ ਵੀ ਥੱਲੇ ਫੁੱਲ ਬੂਟੇ ਬਹੁਤ ਵਿਚਾਰੇ, ਇਹ ਤੇ ਬੱਚਿਆਂ ਵਾਂਗੂ ਛੋਟੇ ਫੁੱਲ ਹੁੰਦੇ ਆ। ਇਹੋ ਜਿਹੀ ਕਾਨੂੰਨੀ ਹਰਕਤ ਬਹੁਤ ਮਾੜੀ ਹੈ। ਬਾਕੀ ਇਹਦੀ ਤਹਿ ਤੱਕ ਪਹੁੰਚਾਂਗੇ, ਜਿਹੜਾ ਵੀ ਇਹਦੇ 'ਚ ਦੋਸ਼ੀ ਪਾਇਆ ਗਿਆ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਕਾਨੂੰਨ ਦੇ ਖਿਲਾਫ ਉਹਦੇ ਕਾਰਵਾਈ ਕੀਤੀ ਜਾਏਗੀ ਕਾਨੂੰਨ ਜੋ ਬਣਦੀ।